ਫਗਵਾੜਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਵੱਖ-ਵੱਖ ਮਾਮਲਿਆਂ ਦੇ ਵਿੱਚ ਕੀਤੇ ਕਈ ਦੋਸ਼ੀ ਕਾਬੂ। ਜਾਣਕਾਰੀ ਦਿੰਦੇ ਹੋਏ ਡੀਐਸਪੀ ਜਸਪ੍ਰੀਤ ਸਿੰਘ।
ਅੱਜ ਮਿਤੀ 19/6 ਨੂੰ ਜਿਹੜਾ ਫਗਵਾੜੇ ਦੇ ਵਿੱਚ ਮਸ਼ਹੂਰ ਮਿੱਤਰਾ ਹਸਪੀਟਲ ਪੈਂਦਾ, ਉਹਦੇ ਲਾਗੇ ਜਿਹੜਾ ਪਟੇਲ ਨਗਰ 'ਚ ਇੱਕ ਘਰ ਦੇ ਵਿੱਚ ਜਲਾਲਾਬਾਦ ਤੋਂ ਆਏ ਕੁਝ ਤਿੰਨ ਗੁੰਡਾ ਅਨਸਰਾਂ ਨੇ ਜਿਹੜਾ ਹੈਗਾ ਉਹ ਘਰ ਦੇ ਉੱਤੇ ਹਮਲਾ ਕੀਤਾ ਮਾਰੂ ਹਥਿਆਰਾਂ ਦੇ ਨਾਲ। ਵਜ੍ਹਾ ਰੰਜਿਸ਼ ਜਦੋਂ ਪਤਾ ਕੀਤੀ ਹੈ ਤੇ ਉਹਦੇ 'ਚ ਇਹ ਪਤਾ ਲੱਗਾ ਹੈ ਕਿ ਇਹ ਕੋਈ ਪੈਸੇ ਦਾ ਲੈਣ ਦੇਣ ਜਿਹੜਾ ਹੈਗਾ ਇਹਨਾਂ ਦਾ, ਜਿਹੜੇ ਘਰ ਵਾਲੇ ਸੀਗੇ ਉਹਨਾਂ ਦਾ ਪੈਸੇ ਦਾ ਲੈਣ ਦੇਣ ਕੁਝ ਇਹਨਾਂ ਜਲਾਲਾਬਾਦ ਦੇ ਵਿਅਕਤੀਆਂ ਨਾਲ ਸੀਗਾ, ਜੋ 2019 ਦੇ ਵਿੱਚ ਜਦੋਂ ਕਰੋਨਾ ਕਾਲ ਆਇਆ ਸੀ, ਇਹਨਾਂ ਦੇ ਕਹਿਣ ਮੁਤਾਬਕ ਉਦੋਂ ਉਹਨਾਂ ਨੇ ਪੈਸੇ ਲਏ ਸੀ। ਉਹ ਬੰਦੇ ਦੀ ਜਿਹੜੀ ਮਾਲੀ ਹਾਲਤ ਠੀਕ ਨਾ ਹੋਣ ਕਰਕੇ ਕਰਜ਼ਾ ਲੈਣ ਵਾਲੇ ਦੀ, ਉਹ ਬੰਦਾ ਪੈਸੇ ਵਾਪਸ ਨਹੀਂ ਕਰ ਸਕਿਆ, ਜਿਹਦੇ ਚੱਲਦੇ ਇਹਨਾਂ ਦੀ ਆਪਸ 'ਚ ਜੋ ਵੀ ਤਕਰਾਰ ਹੈ ਤੇ ਇਹਨਾਂ ਨੇ ਘਰ ਦੇ ਉੱਤੇ ਆ ਕੇ ਅੱਜ ਹੱਲਾ ਬੋਲ ਦਿੱਤਾ। ਜੋ ਤੁਰੰਤ ਕਾਰਵਾਈ ਕਰਦੇ, ਜਿਸ ਤਰ੍ਹਾਂ ਹੀ ਸਾਨੂੰ ਇਨਫੋਰਮੇਸ਼ਨ ਮਹਿਸੂਸ ਹੋਈ, ਸਾਡੀ ਪੀਸੀਆਰ ਨੇ ਕਾਫੀ ਤੇਜ਼ ਪ੍ਰਤੀਕਿਰਿਆ ਕਰਦੇ ਆ ਜਿਹੜਾ ਜਾ ਕੇ ਪਹਿਲਾਂ ਤੇ ਜਿਹੜਾ ਹਮਲਾਵਰਾਂ ਨੂੰ ਉੱਥੇ ਘਰ ਦੇ ਵਿੱਚ ਹੀ ਡੱਕ ਲਿਆ, ਫਿਰ ਮੌਕੇ ਤੇ ਹੋਰ ਫੇਰਸ ਜਿਹੜੀ ਹੈ ਅਸੀਂ ਐਸਐਚਓ ਸਿਟੀ ਫਗਵਾੜਾ ਤੇ ਆਪਣਾ ਇੰਸਪੈਕਟਰ ਅਮਨ ਜਿਹੜੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਦੇ ਨਾਲ ਅਸੀਂ ਉੱਥੇ ਭੇਜੀ ਤੇ ਇਹਨਾਂ ਨੂੰ ਅਸੀਂ ਮੌਕੇ ਤੋਂ ਹੀ ਰਾਉਂਡ ਅਪ ਕੀਤਾ। ਇਹ ਤਿੰਨ ਵਿਅਕਤੀ ਜਿਹੜੇ ਹੈ ਇਹ ਸਵਿਫਟ ਕਾਰ ਦੇ ਵਿੱਚ ਆਏ ਸੀਗੇ, ਜੋ ਸਵਿਫਟ ਕਾਰ ਨੂੰ ਵੀ ਅਸੀਂ ਬਤੌਰ ਮਾਲ ਮੁਕੱਦਮਾ ਜਿਹੜਾ ਨੇ ਕਬਜ਼ੇ ਵਿੱਚ ਲਿਆ।
ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਇਹਦੇ ਵਿੱਚ ਕੁਝ ਸੱਟਾਂ ਹੋਣੀਆਂ ਜਿਹੜੀਆਂ ਜ਼ਰੂਰ ਸਾਨੂੰ ਪਤਾ ਲੱਗਾ, ਜਿਹਦੇ ਬਾਰੇ ਅਸੀਂ ਅਜੇ ਪਤਾ ਕਰ ਰਹੇ ਹਾਂ। ਡਾਕਟਰ ਦਾ ਓਪੀਨੀਅਨ ਲੈ ਕੇ ਜੋ ਵੀ ਕਾਰਵਾਈ ਉਸ ਹਿਸਾਬ ਨਾਲ ਅਗਲੇਰੀ ਹੋਊਗੀ ਅਮਲ ਵਿੱਚ ਲਿਆਂਦੀ ਜਾਵੇਗੀ।
ਜਿਹੜੀ ਉਹ ਲੋਨ ਅਮਾਉਂਟ ਸੀਗੀ ਬੰਦੇ ਨੇ ਲਈ, ਉਹ ਕਿੰਨੀ ਸੀਗੀ ਜੀ?
ਉਹ ਫਿਲਹਾਲ ਜੀ ਪ੍ਰੀਲਿਮਿਨਰੀ ਮੁੱਢਲੀ ਪੁੱਛਗਿੱਛ 'ਚ ਅਜੇ ਕੁਝ 12 ਲੱਖ ਦਾ ਉਹਨਾਂ ਨੇ ਦੱਸਿਆ, ਬਟ ਇਹਨਾਂ ਨੂੰ ਹੁਣ ਅਸੀਂ ਰਿਮਾਂਡ ਤੇ ਲੈ ਕੇ ਤੇ ਪ੍ਰੋਪਰ ਜਿਹੜੀ ਹੈ ਪੁੱਛਗਿੱਛ ਜਿਹੜੀ ਹੈ ਦੋਸ਼ੀਆਂ ਤੋਂ ਕਰਾਂਗੇ ਤੇ ਇਹਦੇ ਵਿੱਚ ਜਿਹੜਾ ਮੁਦਈ ਧਿਰ ਤੋਂ ਵੀ ਜਿਹੜੀ ਡਿਟੇਲ ਦੇ ਵਿੱਚ ਅਸੀਂ ਜਿਹੜੀ ਹੈ ਜਾਣਕਾਰੀ ਲਵਾਂਗੇ।
ਜਿਨ੍ਹਾਂ ਤੇ ਹਮਲਾ ਹੋਇਆ ਉਹ ਫਗਵਾੜੇ ਦੇ ਵਾਸੀ ਸੀ ਜਾਂ ਜਲਾਲਾਬਾਦ ਦੇ ਵਾਸੀ ਸੀ?
ਨਹੀਂ ਨਹੀਂ, ਉਹ ਫਗਵਾੜੇ ਦੇ ਹੀ ਰਹਿਣ ਵਾਲੇ ਨੇ। ਉਹ ਘਰ ਦੇ ਵਿੱਚ ਉਹਨਾਂ ਦੀ ਬੇਟੀ ਤੇ ਉਹਦੀ ਮਦਰ ਤੇ ਇੱਕ ਜਿਹੜਾ ਹੈਗਾ ਸਾਡੇ ਕੋਲ ਮੁਦਈ ਨੇ ਵਿਸ਼ਾਲਦੀਪ ਸਿੰਘ, ਉਹ ਆਪ ਇੱਥੇ ਫਗਵਾੜੇ ਦੇ ਹੀ ਰਹਿਣ ਵਾਲੇ ਨੇ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਲਗਾਤਾਰਤਾ ਦੇ ਵਿੱਚ ਅਸੀਂ ਜਿਹੜਾ ਹੈਗਾ CASO operation, cordon and search operation ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਚਲਾ ਰਹੇ ਹਾਂ। ਜਿਸ ਤਰ੍ਹਾਂ ਤੁਸੀਂ ਪਿਛਲੇ 3 ਦਿਨ ਤੋਂ ਦੇਖਿਆ ਸੀ, ਲਗਾਤਾਰ ਹੀ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਾਂ ਇਸੇ ਤਰ੍ਹਾਂ ਦੀ ਸ਼ਿਫਟਿੰਗ ਟਾਈਮਿੰਗਸ ਦੇ ਵਿੱਚ ਇੱਕ ਸਰਪ੍ਰਾਈਜ਼ ਐਲੀਮੈਂਟ ਨੂੰ ਕਾਇਮ ਕਰਦੇ ਹੋਏ ਆਪਣੇ ਹੌਟਸਪੌਟਸ ਦੇ ਉੱਤੇ ਜਿੱਥੋਂ ਜਿੱਥੋਂ ਸਾਨੂੰ ਸ਼ਿਕਾਇਤਾਂ ਆਉਂਦੀਆਂ, ਥੋੜ੍ਹੇ ਬਹੁਤ ਵੀ ਜੇ ਡਰੱਗਸ ਪ੍ਰਤੀ ਕੋਈ ਸ਼ਿਕਾਇਤ ਆਉਂਦੀ ਹੈ, ਅਸੀਂ ਉੱਥੇ ਆਪਣਾ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਉਂਦੇ ਹਾਂ। ਪਿੱਛੇ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ, ਅਸੀਂ ਕਾਫੀ ਜਿਹੜੇ NDPS ਦੇ ਤੇ ਐਕਸਾਈਜ਼ ਐਕਟ ਦੇ ਪਰਚੇ ਇਹਨਾਂ ਰੇਡਸ ਦੌਰਾਨ ਦਿੱਤੇ। ਅੱਜ ਵੀ ਅਸੀਂ ਜਿਹੜਾ ਹੈਗਾ ਇੱਕ ਕਾਸੋ ਆਪਰੇਸ਼ਨ ਨੂੰ ਅੰਜਾਮ ਦਿੱਤਾ, ਜੋ ਮਹੇੜੂ ਪਿੰਡ ਦੇ ਵਿੱਚ ਜਿਹੜੇ ਪੀਜੀ ਵਗੈਰਾ ਹੈਗੇ ਉਹਨਾਂ ਦੇ ਵਿੱਚ ਕੀਤਾ ਸੀਗਾ, ਜਿਹਦੇ ਵਿੱਚ ਸਾਡੇ SHO city, SHO Satnampura, SHO Sadar ਤੇ ਇੰਸਪੈਕਟਰ ਅਮਨ ਜਿਹੜੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਨੇ ਹਿੱਸਾ ਲਿਆ। ਉਹਨਾਂ ਪੂਰੀ ਤਰ੍ਹਾਂ ਜਿਹੜੇ ਹੈਗੇ ਆ ਸ਼ੱਕੀ ਜਗ੍ਹਾ ਨੂੰ ਕੋਰਡਨ ਕਰਕੇ ਅਸੀਂ ਜਿਹੜਾ ਸਰਚ ਆਪਰੇਸ਼ਨ ਚਲਾਇਆ। ਵਿੱਚੋਂ ਅਸੀਂ ਜਿਹੜਾ ਚਾਰ ਵਿਅਕਤੀਆਂ ਨੂੰ ਜਿਹੜਾ ਹੈਗਾ ਸ਼ੱਕ ਦੀ ਬਿਨਾ ਤੇ ਜਿਹੜਾ ਹੈਗਾ ਉਠਾਇਆ, ਜਿਨ੍ਹਾਂ ਨੂੰ ਬਾਅਦ ਵੈਰੀਫਿਕੇਸ਼ਨ ਜੋ ਵੀ ਕਾਰਵਾਈ ਅਮਲ ਵਿੱਚ ਲਿਆਵਾਂਗੇ, ਉਹਦੇ ਹਿਸਾਬ ਨਾਲ ਅਸੀਂ ਜਿਹੜਾ ਤੁਹਾਨੂੰ ਦੱਸ ਦਿੱਤਾ ਜਾਊਗਾ। ਇਸ ਤੋਂ ਇਲਾਵਾ ਅਸੀਂ ਅਰਾਊਂਡ 4 ਵਹੀਕਲਸ ਵੀ ਜਿਹੜੇ ਹੈਗੇ ਉੱਥੋਂ ਰਿਕਵਰ ਕੀਤੇ, ਜਿਨ੍ਹਾਂ ਬਾਰੇ ਅਗੇਨ ਤਫਤੀਸ਼ ਦੇ ਦੌਰਾਨ ਜਿਹੜਾ ਹੈਗਾ ਵੀ ਖੁਲਾਸਾ ਕਰਾਂਗੇ।
ਤੇ ਹੁਣ ਡੇਲੀ ਤਰਤੀਬ ਰੂਟੀਨ 'ਚ ਇਹ ਚੱਲ ਰਿਹਾ ਕਾਸੋ ਆਪਰੇਸ਼ਨ, ਤੇ ਇਹਦਾ ਅਸਰ ਕਿੰਨਾ ਕੁ ਪੈ ਰਿਹਾ, ਕਿੰਨਾ ਕੁ ਮਿਲਦਾ ਦੇਖਣ ਨੂੰ ਅਸਰ?
ਬਿਲਕੁਲ ਜੀ, ਬਿਲਕੁਲ। ਦੇਖੋ, ਸਾਡੀ ਮੇਜਰ ਫੀਡਬੈਕ ਤੇ ਮੀਡੀਆ ਤੇ ਪਬਲਿਕ ਤੋਂ ਹੀ ਆਉਂਦੀ ਹੈ, ਤੇ ਸਾਨੂੰ ਪਬਲਿਕ ਵੱਲੋਂ ਅੱਛਾ ਜਿਹੜਾ ਰਿਸਪੌਂਸ ਮਿਲਿਆ, ਮੀਡੀਆ ਵੱਲੋਂ ਅੱਛਾ ਰਿਸਪੌਂਸ ਮਿਲਿਆ ਕਿ ਜਿਹੜਾ ਹੈ ਇਹਦੇ ਨਾਲ ਨਾ ਕੇਵਲ ਜਿਹੜਾ ਹੈਗਾ ਕਿ ਇਹਦੀ ਜਿਹੜੀ ਹੈ ਨਸ਼ੇ ਦਾ ਜਾਲ ਰੁਕਿਆ ਵਧਣੋਂ, ਬਲਕਿ ਸਗੋਂ ਘਟਣ ਵਾਲੇ ਪਾਸੇ ਤੁਰਿਆ। ਤੇ ਅਸੀਂ ਆਪਣੀ ਪੁਰਜ਼ੋਰ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜਿਹੜੀਆਂ ਬਿਗ ਫਿਸ਼ਿਜ਼ ਨੇ, ਚਾਹੇ ਉਹ ਸਟੇਟ ਤੋਂ ਬਾਹਰ ਰਹਿੰਦੀਆਂ, ਚਾਹੇ ਉਹ ਜ਼ਿਲ੍ਹੇ ਤੋਂ ਬਾਹਰ ਦੀਆਂ, ਅਸੀਂ ਉਹਨਾਂ ਨੂੰ ਵੀ ਜਿਹੜਾ ਹੈਗਾ ਇਹਨਾਂ ਆਪਰੇਸ਼ਨਸ ਦੇ ਚੱਲਦਿਆਂ ਕਾਬੂ ਕਰੀਏ।
ਇਸ ਆਪਰੇਸ਼ਨ ਦੇ ਦੌਰਾਨ ਤੁਹਾਨੂੰ ਕੋਈ ਲੀਡ ਵੀ ਮਿਲੀ ਜਿਹਦੇ ਨਾਲ ਤੁਸੀਂ ਉਸ ਵੱਡੀ ਫਿਸ਼ 'ਚ ਪਹੁੰਚ ਸਕਦੇ ਹੋ?
ਬਿਲਕੁਲ ਜੀ, ਬਿਲਕੁਲ। ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ FIRs ਦਿੱਤੀਆਂ, ਉਹਦੇ ਵਿੱਚ ਅਸੀਂ ਇਹਨਾਂ ਨੂੰ ਹਮੇਸ਼ਾ ਜਿਹੜਾ ਬੰਦਾ ਫੜਦੇ ਹਾਂ ਉਹਦੀ ਕੈਟੇਗਰੀ ਡਿਸਾਈਡ ਕੀਤੀ ਜਾਂਦੀ ਹੈ ਡਿਪੈਂਡਿੰਗ ਅਪੋਨ ਕਿ ਉਹ ਪੈਡਲਰ ਹੈ ਜਾਂ ਸਮਗਲਰ ਹੈ। ਉਸ ਹਿਸਾਬ ਨਾਲ ਸਮਗਲਰ ਦੀ ਵੀ ਕੈਟੇਗਰੀਜ਼ ਨੇ, ਕੌਣ ਵੱਡਾ ਸਮਗਲਰ ਹੈ, ਕੌਣ ਛੋਟਾ ਸਮਗਲਰ ਹੈ। ਇਸੇ ਤਰੀਕੇ ਦੇ ਨਾਲ ਅਸੀਂ ਜਿਹੜਾ ਸਾਨੂੰ ਇੱਕ ਤੋਂ ਅੱਗੇ ਲੀਡ ਮਿਲੀਆਂ ਨੇ ਤੇ ਅਸੀਂ ਉਹਨਾਂ ਤੇ ਜ਼ਰੂਰ ਕੰਮ ਕਰਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਰਿਕਵਰੀ ਕਰਨ ਦੀ ਉਮੀਦ ਹੈ।
ਲੋਕਲ ਜਿਹੜਾ ਸਾਡਾ ਸ਼ਹਿਰ ਆਮ ਪਬਲਿਕ ਹੈ, ਉਹਦੇ ਵਿੱਚ ਵੀ ਤੁਸੀਂ ਕੋਈ ਜਾਗਰੂਕਤਾ ਮੁਹਿੰਮ ਚਲਾਉਣਾ ਚਾਹੋਗੇ ਤਾਂ ਕਿ ਆਮ ਛੋਟਾ ਬੱਚਾ ਵੀ ਜਾਂ ਆਮ ਯੰਗਸਟਰ ਵੀ ਇਸ ਚੀਜ਼ ਤੋਂ ਦੂਰ ਰਹੇ? ਕਿਉਂਕਿ ਆਪਾਂ ਦੇਖ ਰਹੇ ਹਾਂ ਮੇਨ ਜਿਹੜੇ ਯੰਗਸਟਰਸ ਹੈਗੇ 16 ਤੋਂ ਲੈ ਕੇ 18 ਸਾਲ ਦੀ ਉਮਰ ਦੇ, ਉਹ ਬੜੀ ਜਲਦੀ ਇਸ ਵੱਲ ਅਟਰੈਕਟ ਹੋ ਰਹੇ ਜਾਂ ਕਹਿ ਲਓ ਕਿ ਜਿਹੜੇ ਮੁਜਰਿਮ ਹੈ ਉਹਨਾਂ ਨੂੰ ਟਾਰਗੇਟ ਕਰ ਰਹੇ ਆ। ਕਿ ਪੁਲਿਸ ਵੱਲੋਂ ਵੀ ਇੱਦਾਂ ਦੀ ਕੋਈ ਮੁਹਿੰਮ ਚਲਾਈ ਜਾਏਗੀ ਕਿ ਜਾਗਰੂਕਤਾ ਦੇ ਲੈਵਲ ਤੇ ਵੀ ਅਸੀਂ ਵੀ ਆਪਣੇ ਲੈਵਲ ਤੇ ਜਾਗਰੂਕ ਰਹਾਂ, ਵੀ ਜਿਹੜਾ ਸਮਾਜ ਵੀ ਆਪਣੇ ਲੈਵਲ ਤੇ ਜਾਗਰੂਕ ਰਹੇ ਉਸ ਨੂੰ ਲੈ ਕੇ?
ਬਿਲਕੁਲ ਜੀ, ਇਹ ਸਮੇਂ-ਸਮੇਂ ਸਿਰ ਸਾਡੀਆਂ ਮੁਹਿੰਮਾਂ ਚੱਲਦੀਆਂ ਰਹੀਆਂ। ਤੁਸੀਂ ਜਿਸ ਤਰ੍ਹਾਂ ਪਿੱਛੇ ਵੀ ਦੇਖਿਆ, ਸਾਡੇ ਜ਼ਿਲ੍ਹੇ ਦੇ SSP ਸਾਹਿਬ ਆਪ ਜਿਹੜਾ ਹੈ ਇੱਥੇ ਲੋਕਾਂ ਨਾਲ ਇੰਟਰੈਕਟ ਕਰਨ ਆਏ ਸੀਗੇ। ਜਿਹੜੀ ਤੁਸੀਂ ਏਜ ਦੱਸੀ ਹੈ, ਤੁਸੀਂ 16 ਕਹਿ ਰਹੇ ਹੋ, ਮੈਂ ਤੇ ਬੇਸਿਕਲੀ ਵੀ ਆਰ ਸਾਡਾ ਟਾਰਗੇਟ ਗਰੁੱਪ ਹੈ ਕਿ 12 13 ਤੋਂ ਹੀ ਅਸੀਂ ਬੱਚਿਆਂ ਨੂੰ ਜਿਹੜਾ ਇੰਗੇਜ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਇਸ ਉਮਰ ਦੇ ਵਿੱਚ ਐਨਰਜੀ ਬਹੁਤ ਹੁੰਦੀ ਹੈ। ਉਹਨੂੰ ਜੇ ਅੱਛੀ ਤਰ੍ਹਾਂ ਚੈਨਲ ਕੀਤਾ ਜਾਵੇ, ਉਹਨੂੰ ਸਪੋਰਟਸ ਵੱਲ ਲਿਜਾਇਆ ਜਾਵੇ, ਉਹਨੂੰ ਹੋਰ ਕੋ ਕਰਿਕੂਲਰ ਐਕਟੀਵਿਟੀਜ਼, ਬੱਚਿਆਂ 'ਚ ਹੌਬੀਜ਼ ਡਿਵੈਲਪ ਕੀਤੀਆਂ ਜਾਣ। ਇਹਦੇ ਚੱਲਦੇ ਹੀ ਅਸੀਂ ਅੱਗੇ ਹੋਰ ਵੱਡੇ ਸੈਮੀਨਾਰ ਕਰਾਵਾਂਗੇ। ਇਸ ਤੋਂ ਪਹਿਲਾਂ ਅਸੀਂ ਲਵਲੀ ਦੇ ਵਿੱਚ ਵੀ ਇੱਕ ਮੈਗਾ ਸੈਮੀਨਾਰ ਨਾਲ ਆਰਗੇਨਾਈਜ਼ ਕੀਤਾ ਸੀਗਾ ਐਲਪੀ ਦੀ ਮਦਦ ਨਾਲ ਹੀ, ਤੇ ਇਸੇ ਤਰ੍ਹਾਂ ਅਸੀਂ ਜੀਐਨਏ ਨੂੰ ਵੀ ਇਨਫੋਲਡ ਲਿਆ ਹੋਇਆ। ਤੇ ਜਿੰਨੀ ਵੀ ਐਸੀ ਇੰਸਟੀਟਿਊਸ਼ਨਸ ਨੇ, ਮੈਂ ਹੋਰ ਵੀ ਅਪੀਲ ਕਰਾਂਗਾ ਕਿ ਹੋਰ ਵੀ ਜਿਹੜੇ ਲੋਕ ਜਿਹੜਾ ਇਸ ਸਾਡੀ ਮੁਹਿੰਮ ਨਾਲ ਜੁੜਨਾ ਚਾਹਣ, ਉਹ ਜੁੜਨ, ਤੇ ਤਾਂ ਜੋ ਆਪਾਂ ਆਪਣੇ ਯੂਥ ਨੂੰ ਇਹ ਨਸ਼ਿਆਂ ਦੇ ਪ੍ਰਭਾਵ ਤੋਂ ਨਾ ਕੇਵਲ ਦੂਰ ਰੱਖੀਏ, ਪਰ ਜਿਹੜੇ ਇਹਦਾ ਵਿਕਟਿਮ ਬਣ ਚੁੱਕੇ, ਇਹਦੇ ਪੇਸ਼ੈਂਟਸ ਬਣ ਚੁੱਕੇ, ਉਹਨਾਂ ਨੂੰ ਵੀ ਅਸੀਂ ਇਹਨਾਂ ਤੋਂ ਦੂਰ ਕਰੀਏ। ਕਿ ਕੋਈ ਗਾਂਧੀ ਹਸਪੀਟਲ ਦੇ ਵਿੱਚ ਬਾਡੀ ਸੁੱਟ ਕੇ ਚਲਾ ਗਿਆ, ਤੇ ਜਿਹਨੂੰ ਜਾ ਕੇ ਮੌਕੇ ਦੇ ਉੱਤੇ ਤਸਦੀਕ ਕੀਤਾ ਤੇ ਉਹ ਪਤਾ ਲੱਗਾ ਕਿ ਉਹਦੇ ਸਟੈਬ ਵਾਊਂਡ ਸੀਗੇ, ਉਹਦੇ ਛੁਰਾ ਘੋਪਣ ਦੇ ਨਿਸ਼ਾਨ ਸੀਗੇ ਉਹਦੀ ਛਾਤੀ ਤੇ। ਤੇ ਤੁਰੰਤ ਕਾਰਵਾਈ ਕਰਦੇ ਆ ਸਾਡੀਆਂ ਡਿਫਰੈਂਟ ਟੀਮਸ ਬਣਾਈਆਂ। ਇੱਕ ਟੀਮ ਜਿਹੜੀ ਹੈ ਇੰਸਪੈਕਟਰ ਜਤਿੰਦਰ ਐਸਐਚਓ ਸਿਟੀ ਫਗਵਾੜਾ ਦੇ ਅੰਡਰ ਬਣਾਈ ਗਈ, ਇੱਕ ਗੌਰਵ ਧੀਰ ਐਸਐਚਓ ਸਤਨਾਮਪੁਰਾ ਦੇ ਅੰਡਰ ਬਣਾਈ ਗਈ, ਜੋ ਟੀਮਾਂ ਨੇ ਤੁਰੰਤ ਕਾਰਵਾਈ ਕਰਦਿਆਂ ਆਪਣੇ ਟੈਕਨੀਕਲ ਤੇ ਜਿਹੜੇ ਫਿਜ਼ੀਕਲ ਸੋਰਸਸ ਲਗਾ ਕੇ ਹਿਊਮਨ ਇੰਟ ਦੀ ਮਦਦ ਨਾਲ ਜਿਹੜਾ ਇੱਕ ਦੋਸ਼ੀ ਜਿਹਦਾ ਨਾਮ ਮੁਸਾਹਿਬ ਅੰਸਾਰੀ ਹੈ, ਉਹਨੂੰ ਕਾਬੂ ਕੀਤਾ। ਮੁਸਾਹਿਬ ਅੰਸਾਰੀ ਤੇ ਜਿਹੜਾ ਮਰਨ ਵਾਲਾ ਹੈਗਾ, ਜਿਹੜਾ ਵਿਕਟਿਮ ਹੈ ਸਾਹਿਲ ਅੰਸਾਰੀ, ਇਹ ਦੋਨੋਂ ਆਪਸ ਦੇ ਵਿੱਚ ਚਾਚੇ ਭਤੀਜੇ ਸੀ। ਸੋ ਬੇਸਿਕਲੀ ਚਾਚੇ ਨੇ ਆਪਣੇ ਭਤੀਜੇ ਦਾ ਕਤਲ ਕਰ ਦਿੱਤਾ ਕਿਸੇ ਪਰਸਨਲ ਰੰਜਿਸ਼ ਦੇ ਚੱਲਦੇ, ਤੇ ਮੁਸਾਹਿਬ ਅੰਸਾਰੀ ਨੂੰ ਅਸੀਂ ਹਿਰਾਸਤ 'ਚ ਲੈ ਕੇ ਉਹਦਾ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਤੇ ਉਦੋਂ ਉਹਦੇ ਤੋਂ ਵੈਪਨ ਆਫ ਕ੍ਰਾਈਮ ਜਿਹੜਾ ਰਿਕਵਰ ਕਰਵਾਉਣਾ ਬਾਕੀ ਹੈ।
ਇਹ ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਵੈਸੇ ਪਿੱਛੇ ਤੇ ਇੱਕ ਬੇਟੀਆ ਜ਼ਿਲ੍ਹਾ ਪੈਂਦਾ, ਬੇਟੀਆ ਜਗ੍ਹਾ ਪੈਂਦੀ ਹੈ ਬਿਹਾਰ ਦੇ ਵਿੱਚ, ਵੈਸਟ ਚੰਪਾਰਨ ਡਿਸਟ੍ਰਿਕਟ 'ਚ, ਤੇ ਉੱਥੋਂ ਦੇ ਰਹਿਣ ਵਾਲੇ ਹੈ। ਪਰ ਪਿਛਲੇ 6 ਸਾਲਾਂ ਤੋਂ ਜਿਹੜਾ ਹੈਗਾ ਇਹ ਅਪਰਾ ਤੇ ਫਗਵਾੜੇ ਦੇ ਏਰੀਆ ਦੇ ਵਿੱਚ ਪੀਓਪੀ ਦਾ ਕੰਮ ਕਰਦੇ ਸੀਗੇ ਇਕੱਠੇ।